ਦੰਦ ਦੇ ਵਿੱਚ ਵੱਧਦਾ ਹੋਇਆ ਖਿਡਾਰੀ ਪਈ ਫੇ ਰੇਡ ਦੇ ਉੱਪਰ ਕਿਹੜਾ ਰਫਾ ਲਾਉਣ ਦੀ ਕੋਸ਼ਿਸ਼ ਕਰਦਾ ਸਮੇਂ ਨੇ ਕਰਨਾ ਫੈਸਲਾ ਆ ਅਮਰਤ ਆਲਖ ਵਰਗੇ ਨੌਜਵਾਨ ਡੱਗੋ ਦੇ ਸ਼ਰਨੇ ਵਰਗੇ ਮਨਿੰਦਰ ਚੱਕੀ ਵਰਗੇ ਉਹ ਜਟਾਣੇ ਦੇ ਕੁਲਵੀਰ ਵਰਗੇ ਵੱਢਦੇ ਟਾਪ ਕਲਾਸ ਪਲੇਅਰ ਹੁਣ ਦੇਖਦੇ ਵਿੱਚ ਖੇਡਦੇ ਹੋਏ ਪਈ ਫੇ ਰੇਡ ਤੇ ਇਸ ਸਮੇਂ ਅੱਗੇ ਵਧ ਕੇ ਕੀਤਾ ਹਮਲਾ ਹਮਲਾ ਜਟਾਣੇ ਵਾਲਾ ਜਟਾਣੇ ਵਾਲਾ ਕੁਲਵੀਰ ਵਾ ਨੰਬਰ ਜਾਫੀ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ ਹੈ ਲੈ ਵੀ ਨੌਜਵਾਨਾਂ ਦਾ ਫੜ ਬਿਨ ਗਿਣਿਆ ਮਾਇਆ ਭਈਆ ਮੋਹਨਵੀਰ ਬੱਲ ਆਸਟ੍ਰੇਲੀਆ ਵਾਲੇ ਦਾ ਬਹੁਤ ਬਹੁਤ ਧੰਨਵਾਦ ਹਾਂ ਲੈ ਵੀ ਅੰਬਿਆ ਇੱਕ ਵਾਰੀ ਫੇਰ ਕਰ ਫੜੇ ਸੰਜੀ ਤੂੰ KTM ਦਾ ਵੀ ਜੇਤੂ ਬਣ ਗਿਆ ਤਾੜੀਆਂ ਮਾਰੋ ਮੁੰਡੇ ਦੇ ਵਾਸਤੇ ਜ਼ੋਰਦਾਰ KTM ਮੋਟਰਸਾਈਕਲ ਵੀ ਜਿੱਤਿਆ ਅੱਠ ਕਬੱਡੀਆਂ ਸਫਲ ਪਾਈਆਂ ਲੈ ਅਮਰੀਕਾ ਕਰ ਗੱਲ ਨੌਜਵਾਨਾਂ ਜਸ਼ਨ ਵਿੱਚ ਕਹਿੰਦੇ ਚਟਾਣੇ ਵਾਲਿਆ ਤੇਰੇ ਲਈ ਹਾਰ ਲੇ ਇੱਕ ਵਾਰ ਫਾ ਲੱਗਾ ਹੋਇਆ ਦੂਜਾ ਲੈ ਕਹਿੰਦੇ ਜਗਾ ਆਰੇ ਲੱਗਣ ਗਿਆ ਉਹ ਮੈਨੂੰ ਲੱਗਦਾ ਮੈਨੂੰ ਲੱਗਦਾ ਓਹ ਮੈਨੂੰ ਲੱਗਦਾ ਮੈਨੂੰ ਲੱਗਦਾ ਜੁੱਥਾ ਓ ਆਇਆ ਸੁਬਾਹ ਓ ਦੁਨੀਆ ਨੱਚ ਪਈ ਪਲੱਥਾਂ ਦੇ ਮੇਲੇ ਤੇ ਅੱਜ ਓ ਦੁਨੀਆ ਨੱਚ ਪਈ ਮੇਰੇ ਮਿੱਤਰੋ ਪਲੱਥਾਂ ਦੇ ਮੇਲੇ ਤੇ ਦੁਨੀਆ ਨੱਚ ਪਈ ਜਟਾਣੇ ਵਾਲਾ ਇਕੱਲੇ ਕਾਹਨ ਕਰ ਗਿਆ ਉਹ ਜਟਾਣੇ ਵਾਲਾ ਆਹ ਬੰਦੇ ਬਾਹਰ ਲੈ ਜਿੱਤਿਆ ਜ਼ਿਲ੍ਹਾ ਮਾਨਸੇ ਦਾ ਜਟਾਣੇਪੁਰ ਦਾ ਜੰਪਲਹਾ ਕੁਲਵੀਰ ਇਹ ਫਤਿਹ ਸਾਨੀ ਕਰੂਗਾ ਡਾੜੀਆਂ ਮਾਰਦੇ ਜ਼ੋਰਦਾਰ ਮੇਰੇ ਪੰਜਾਬੀ ਵੀਰੋ ਹਰਲੇ ਮੋਟਰਸਾਈਕਲ ਦਾ ਜੇਤੂ ਬਣਿਆ ਇਹ ਜਟਾਣੇ ਵਾਲਾ ਕੁਲਵੀਰ ਹੈ ਜ਼ਿਲ੍ਹਾ ਮਾਨਸੇ ਦਾ ਦੁਨੀਆ ਦਾ ਮੰਨਿਆ ਪਰਵੰਨ ਕਬੱਡੀ ਖਿਡਾਰੀ ਸੋ ਸ਼ੁਭ ਸ਼ਾਮਾ ਇਹਨਾਂ ਖਿਡਾਰੀਆਂ ਦੇ ਲਈ